ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਜ਼ਿਮੀਂਦਾਰਾਂ ਦੀ ਜ਼ਿੰਦਗੀ ਹੁੰਦੀ ਆ, ਕੰਮ ਕਰ ਲੋ, ਸੌਂ ਜਾਓ, ਦੁਬਾਰੇ ਕੰਮ ਕਰ ਲੋ। ਤੜਕੇ ਉੱਠੀ ਦਾ ਵੀਰੇ, ਸੰਨੀਆਂ ਕਰ ਲੋ, ਧਾਰਾਂ ਚੋ ਲੋ। ਦੁਪਹਿਰੇ ਉੱਠੀ ਦਾ, ਸੰਨੀਆਂ ਕਰ ਲੋ, ਧਾਰਾਂ ਚੋ ਲੋ। ਹਟ। ਇਹ ਕੰਮ ਨੇ ਬਈ, ਇਹ ਕੰਮ ਹੋਰ ਕਿਸੇ ਤੋਂ ਲੋਟ ਵੀ ਨਹੀਂ ਆਉਂਦੇ, ਜ਼ਿਮੀਂਦਾਰਾਂ ਤੋਂ ਹੀ ਆਉਂਦੇ ਨੇ। ਤੁਹਾਨੂੰ ਇੱਕ ਗੱਲ ਦੱਸਦੇ ਆ, ਕੋਈ ਜ਼ਿਮੀਂਦਾਰ ਆਪਦੀ ਘਰ ਵਾਲੀ ਨੂੰ ਲਈ ਆਉਂਦਾ ਸੀਗਾ ਆਪਦੇ ਸਹੁਰਿਆਂ ਤੋਂ ਰਾਹ ਚੋਂ, ਉਹਨੂੰ ਕੋਈ ਪ੍ਰੇਤ ਚਿੰਬੜ ਗਿਆ, ਉਹਦੇ ਵਰਗਾ ਹੀ ਬੰਦਾ ਚੁੜੇਲ ਸੇਮ ਟੱਕਰ ਗਿਆ। ਜਦੋਂ ਉਹ ਉਵੇਂ ਜਿਵੇਂ ਬੰਦੇ ਵਾਂਗੂ ਹੀ ਬਣ ਕੇ ਉਹਨੂੰ ਮਿਲ ਗਿਆ, ਰਾਹ 'ਚ ਘੇਰ ਲਿਆ, ਕਹਿੰਦਾ ਤੂੰ ਮੇਰੀ ਘਰ ਵਾਲੀ ਨੂੰ ਕਿੱਧਰ ਲਈ ਜਾਂਦਾ? ਉਹ ਕਹਿੰਦਾ ਮੇਰੀ ਘਰ ਵਾਲੀ ਆ। ਉਹਨਾਂ 'ਚ ਆਪਸ ਵਿੱਚ ਰੌਲਾ ਪੈ ਗਿਆ। ਘਰ ਵਾਲੀ ਨੂੰ ਕਹਿੰਦੇ ਤੂੰ ਸਿਆਣ ਵੀ ਦੋਹਾਂ 'ਚ ਤੇਰਾ ਬੰਦਾ ਕਿਹੜਾ? ਤੇ ਉਹ ਕਹਿੰਦੀ ਮੇਰੇ ਤਾਂ ਕੋਈ ਸਿਆਣ 'ਚ ਨਹੀਂ ਆਉਂਦੀ। ਉੱਥੇ ਬੰਦਿਆਂ ਦਾ ਇਕੱਠ ਹੋ ਗਿਆ ਤੇ ਇਕੱਠ ਹੋ ਗਿਆ ਤਾਂ ਫਿਰ ਉਹਨੂੰ ਰਾਜੇ ਲਵੇ ਲੈ ਗਏ ਬਈ। ਜਦੋਂ ਰਾਜੇ ਲਵੇ ਲੈ ਗਏ ਤੇ ਰਾਜੇ ਨੂੰ ਗੱਲਬਾਤ ਦੱਸੀ ਵੀ ਐਂ ਕਰਕੇ, ਕਹਿੰਦਾ ਮੇਰੀ ਘਰ ਵਾਲੀ, ਉਹ ਕਹਿੰਦਾ ਮੇਰੀ ਘਰ ਵਾਲੀ ਆ। ਰਾਜਾ ਦੁਬਿਧਾ 'ਚ ਪੈ ਗਿਆ। ਮੰਤਰੀ ਸੰਤਰੀ ਇਕੱਠੇ ਕਰੇ ਉਹਨੇ, ਕੋਈ ਉਹ ਤੋਂ ਫੈਸਲਾ ਨਾ ਨਿਕਲਿਆ। ਮੰਤਰੀ ਕਹਿੰਦਾ ਆਪਾਂ ਤੋਂ ਹੱਲ ਨਹੀਂ ਹੁੰਦਾ, ਕੋਈ ਹਲ ਬਾਹੂ ਜੱਟ ਲੈ ਕੇ ਆਓ। ਤਾਂ ਰਾਜੇ ਨੇ ਹੁਕਮ ਦਿੱਤਾ ਆਪਦੇ ਸਿਪਾਹੀਆਂ ਨੂੰ, ਉਹਨਾਂ ਨੇ ਕਿਹਾ ਵੀ ਪਿੰਡ 'ਚੋਂ ਕੋਈ ਸਮਝਦਾਰ ਜ਼ਿਮੀਂਦਾਰ ਲੈ ਕੇ ਆਓ, ਹਲ ਬਾਹੂ ਜੱਟ ਬਈ ਜਿਹੜਾ ਆਪਣਾ ਹੱਲ ਕਰੇ। ਤੇ ਭਾਈ ਉਹਨਾਂ ਨੇ ਪਿੰਡੋਂ ਪਿੰਡੀ ਫਿਰਦੇ ਗਏ, ਫਿਰਦੇ ਗਏ, ਕੋਈ ਜੱਟ ਹਲ ਵਾਹੁੰਦਾ ਸੀ, ਉੱਧਰੋਂ ਹਲ ਵਾਹੁੰਦਾ ਸੀ, ਉੱਧਰੋਂ ਮੰਤਰੀ ਆ ਜਾਵੇ ਕੋਈ ਰਾਜੇ ਦਾ ਸਿਪਾਹੀ, ਕਹਿੰਦਾ ਹਾਂ ਬਈ ਕਿਵੇਂ ਪਿੰਡ 'ਚ ਗੇੜਾ ਮਾਰਿਆ? ਵੀ ਅਗਲਾ ਕਹਿੰਦਾ ਅੱਗੇ ਤਾਂ ਕਦੇ ਆਉਂਦੇ ਨਹੀਂ, ਵੀ ਕੋਈ ਗੱਲਬਾਤ ਹੋਊ। ਤੇ ਜਦੋਂ ਉਹ ਆ ਕੇ ਕਹਿੰਦਾ ਯਾਰ ਐਂ ਕਰਕੇ ਰਾਜੇ ਲਵੇ ਆ ਗਈ ਸਵਾਲ, ਰਾਜੇ ਤੋਂ ਉੱਤਰ ਆਇਆ ਨਹੀਂ। ਜਦੋਂ ਫਿਰ ਰਾਜੇ ਦੀ ਅਗਲਾ ਅੱਗੇ ਬੇਇੱਜ਼ਤੀ ਬਣਦਾ ਸੀ ਵੀ ਆਪਾਂ ਤੋਂ ਨਿਬੜਿਆ ਨਹੀਂ। ਅੱਜ ਦੇ ਟਾਈਮ ਤਾਂ ਕੋਈ ਕੇਸ ਆ ਜਾਏ, ਕਹਿੰਦਾ ਆਪਾਂ ਤੋਂ ਨਹੀਂ ਜੱਜ ਲਵੇ, ਜੱਜ ਨਹੀਂ ਗਾਹਾਂ ਗਾਹਾਂ ਦੀ ਗਾਹਾਂ ਹੋਈ ਜਾਂਦਾ ਰਹਿੰਦਾ। ਤੇ ਰਾਜੇ ਨੇ ਮੰਨੀ ਬੇਇੱਜ਼ਤੀ ਵੀ ਇਹਦਾ ਹੱਲ ਕਰਕੇ ਦੇਵੋ, ਕੋਈ ਜੱਟ ਦੇਊਗਾ ਹੱਲ ਕਰਕੇ ਉਹਨੂੰ ਇਨਾਮ ਦਿੱਤਾ ਜਾਊਗਾ। ਤੇ ਜ਼ਿਮੀਂਦਾਰ ਕਹਿੰਦਾ ਕੋਈ ਗੱਲ ਨਹੀਂ, ਫਿਰ ਮੇਰਾ ਨਾਂ ਲਿਖ ਲਾ, ਮੈਂ ਤੜਕੇ ਆਊਂ ਤੇਰੇ ਲਵੇ, ਆਪਾਂ ਹੱਲ ਕਰ ਦਿਆਂਗੇ। ਮੰਤਰੀ ਰਾਜੇ ਲਵੇ ਆ ਗਿਆ ਤੇ ਕਹਿੰਦਾ ਜੀ ਹਾਂ। ਕਹਿੰਦਾ ਮਿਲਿਆ ਜੱਟ? ਕਹਿੰਦਾ ਹਾਂ ਮਿਲ ਗਿਆ ਜੀ, ਉਹਦਾ ਮੈਂ ਨਾਂ ਨੂੰ ਲਿਖ ਲਿਆ, ਪਤਾ ਲਿਖ ਲਿਆ। ਕਹਿੰਦਾ ਉਹਨੂੰ ਨਾਲ ਲੈ ਕੇ ਆਉਣਾ। ਉਹ ਕਹਿੰਦਾ ਮੈਂ ਵਾਹ ਕੇ ਤੜਕੇ ਆਊਂਗਾ, ਵੀ ਹਜੇ ਨਹੀਂ। ਤੇ ਭਾਈ ਉਹੀ ਗੱਲ ਹੋਈ, ਤੜਕੇ ਉਹ ਕਚਹਿਰੀਆਂ 'ਚ ਪੇਸ਼ ਹੋ ਗਿਆ ਰਾਜੇ ਲਵੇ। ਤੇ ਰਾਜੇ ਨੇ ਦੱਸੀ ਗੱਲ, ਜਦੋਂ ਕਚਹਿਰੀਆਂ 'ਚ ਪੇਸ਼ ਬਹਿ ਕੇ ਗੱਲਬਾਤ ਚੱਲ ਪਈ, ਉਹ ਕਹਿੰਦਾ ਮੇਰੀ ਘਰ ਵਾਲੀ ਆ, ਉਹ ਕਹਿੰਦਾ ਮੇਰੀ ਘਰ ਵਾਲੀ ਆ। ਤਾਂ ਉਹ ਦੋਨੇ ਸਾਹਮਣੇ ਆ ਗਏ ਉਹਦੇ।
ਜਦੋਂ ਸਾਹਮਣੇ ਆ ਗਏ ਤਾਂ ਰਾਜੇ ਨੂੰ ਕਹਿੰਦਾ ਬੜਾ ਵੱਡਾ ਕੰਮ ਔਖਾ ਇਹ। ਤਾਂ ਫਿਰ ਉਹਨਾਂ ਨੇ ਕੀ ਕੀਤਾ ਵੀ ਜ਼ਿਮੀਂਦਾਰ ਨੇ ਦੱਸਿਆ, ਕਹਿੰਦਾ ਇੱਕ ਤਾਂ ਕਾਂ ਕੰਚ ਦੀ ਬੋਤਲ ਮੰਗਾ ਲਓ ਜੀ, ਇੱਕ ਲੋਹੇ ਦਾ ਸੰਦੂਕ। ਅਤੇ ਰਾਜੇ ਨੇ ਭਾਈ ਮੰਗਾ ਲਿਆ, ਹਾਜ਼ਰ ਕਰ ਲਿਆ। ਅਤੇ ਜਦੋਂ ਉਹਨੇ ਦੋਨੇ ਜਾਣੇ ਸੱਦ ਲਏ ਜਿਹੜੇ ਕਹਿੰਦੇ ਸੀ ਵੀ ਮੇਰੀ ਘਰ ਵਾਲੀ, ਉਹ ਕਹਿੰਦਾ ਸੀ ਮੇਰੀ ਘਰ ਵਾਲੀ ਆ। ਕਹਿੰਦਾ ਯਾਰ ਘਰ ਵਾਲੀ ਉਹਦੀ ਆ ਜਿਹੜਾ ਇਹ ਬੋਤਲ ਦੇ ਵਿੱਚ ਵੜ ਜੂਗਾ। ਅਤੇ ਜਿਹੜਾ ਪ੍ਰੇਤ ਸੀ ਬਈ ਉਹ ਛੋਟਾ ਹੋ ਕੇ ਉਹਦੀ ਮਿੰਟ 'ਚ ਬੋਤਲ 'ਚ ਵੜ ਗਿਆ। ਕਹਿੰਦਾ ਹਾਂ ਮੰਨਦਾ ਮੇਰੀ ਘਰ ਵਾਲੀ ਆ, ਜਿਹਨੂੰ ਉਹਨੇ ਬੋਤਲ ਫੜਾਈ ਹੋਈ ਸੀ ਜ਼ਿਮੀਂਦਾਰ ਨੇ ਉਹਨੂੰ ਸਮਝਾਇਆ ਸੀਗਾ ਵੀ ਤੂੰ ਉਹਦੀ ਢੱਕਣ ਲਾ ਦੀ। ਉਹਨੇ ਢੱਕਣ ਲਾ ਤਾ, ਢੱਕਣ ਲਾ ਕੇ ਸੰਦੂਕ 'ਚ ਲੋਹੇ ਵਾਲੇ 'ਚ ਰੱਖ ਕੇ ਜਿੰਦਾ ਲਾ ਕੇ ਇਹਨੂੰ ਕਹਿੰਦਾ ਵੀ ਰਾਜਾ ਸਮੁੰਦਰ 'ਚ ਸਿੱਟ ਦੇ ਤੂੰ, ਅਤੇ ਸਟਾਤੀ। ਰਾਜਾ ਕਹਿੰਦਾ ਤੂੰ ਇਹ ਕੰਮ ਕਿਵੇਂ ਤੈਨੂੰ ਪਤਾ ਲੱਗਿਆ ਵੀ ਇਹ ਵੀ ਪ੍ਰੇਤ ਆ ਜਾਂ ਉਹ ਆ? ਕਹਿੰਦਾ ਜਦੋਂ ਇਹ ਮੇਰੇ ਨਾਲ ਦੋਨੇ ਗੱਲਾਂ ਕਰਦੇ ਸੀਗੇ, ਕਹਿੰਦਾ ਜਿਹੜਾ ਬੰਦਾ ਹੁੰਦਾ ਉਹ ਆਪਣੀਆਂ ਪਲਕਾਂ ਝਪਕਦਾ, ਕੋਈ ਪ੍ਰੇਤ ਕੋਈ ਹੋਰ ਆਤਮਾ ਹੁੰਦੀ ਆ ਉਹ ਪਲਕਾਂ ਨਹੀਂ ਝਮਕਦਾ, ਵੀ ਮੈਂ ਪਛਾਣ ਲਿਆ ਸੀਗਾ ਬੰਦਾ ਇਹ ਆ। ਅਤੇ ਰਾਜਾ ਕਹਿੰਦਾ ਬੜਾ ਸਮਝਦਾਰ ਆ। ਰਾਜਾ ਕਹਿੰਦਾ ਫਿਰ ਤੈਨੂੰ ਅਸੀਂ ਆਪਦੇ ਕੰਮ 'ਤੇ ਰੱਖ ਲੈਂਦੇ ਹਾਂ, ਤਨਖਾਹ ਦੇਵਾਂਗੇ। ਜ਼ਿਮੀਂਦਾਰ ਕਹਿੰਦਾ ਜੀ ਮੇਰੇ ਜਵਾਕ ਜ਼ਿਆਦੇ ਨੇਗੇ, ਤੁਸੀਂ ਤਨਖਾਹ ਨਾਲ ਮੇਰੇ ਜਵਾਕ ਪਾਲਣੇ ਨਹੀਂ, ਮੇਰੇ ਤਾਂ ਦਾਣਿਆਂ ਦੀ ਲੋੜ ਹੁੰਦੀ ਆ, ਮੈਂ ਖੇਤੀ ਕਰਦਾ, ਦਾਣੇ ਹੁੰਦੇ ਆ, ਮੇਰੇ ਜਵਾਕ ਪਲਦੇ ਆ ਵਧੀਆ। ਅਤੇ ਜ਼ਿਮੀਂਦਾਰ ਨੂੰ ਕਹਿੰਦਾ ਨਹੀਂ, ਕਹਿੰਦਾ ਤੈਨੂੰ ਦਾਣੇ ਵੀ ਦਿਆ ਕਰਾਂਗੇ, ਤਨਖਾਹ ਵੀ ਦਿਆ ਕਰਾਂਗੇ। ਅਤੇ ਉਹ ਕਹਿੰਦਾ ਚੰਗਾ ਫਿਰ ਮੈਂ ਘਰੇ ਰਾਏ ਕਰਕੇ ਦੱਸੂ ਜੀ। ਉਹ ਘਰੇ ਆ ਗਿਆ, ਘਰੇ ਆ ਕੇ ਆਪਦੀ ਘਰ ਵਾਲੀ ਨੂੰ ਦੱਸਿਆ ਵੀ ਰਾਜਾ ਮੈਨੂੰ ਨੌਕਰੀ ਦਿੰਦਾ ਵੀ ਐਂ ਕਰਕੇ। ਕਹਿੰਦੀ ਹੋਰ ਕੀ ਚਾਹੀਦਾ, ਤੇਰਾ ਹਲ ਤੋਂ ਖਹਿੜਾ ਛੁੱਟ ਜੂ। ਅਤੇ ਉਹ ਕਹਿੰਦਾ ਪਰ ਇੰਨੀ ਗੱਲ ਕਹਿ ਦੀ ਰਾਜੇ ਨੂੰ ਵੀ ਦੋ ਤਿੰਨ ਮਹੀਨਿਆਂ ਬਾਅਦ ਮੈਂ ਪਿੰਡ ਜਾਇਆ ਕਰੂੰ, ਵੀ ਦੋ ਚਾਰ ਦਿਨ ਲਾ ਕੇ ਆਇਆ ਕਰੂੰਗਾ। ਅਤੇ ਰਾਜੇ ਲਵੇ ਗਿਆ, ਰਾਜੇ ਨੇ ਭਾਈ ਕਹਿੰਦਾ ਹਾਂ ਵੀ ਦੱਸ। ਕਹਿੰਦਾ ਠੀਕ ਆ ਜੀ, ਪਰ ਮੈਂ ਪਿੰਡ ਜਾਇਆ ਕਰੂੰ, ਦੋ ਚਾਰ ਦਿਨ ਛੁੱਟੀ ਲਾ ਕੇ ਆਇਆ ਕਰੂੰ। ਠੀਕ ਆ। ਅਤੇ ਇੱਕ ਦਿਨ ਫਿਰ ਰਾਜਾ ਕਹਿੰਦਾ ਚੱਲ ਸ਼ਿਕਾਰ ਖੇਡਣ ਚੱਲਦੇ ਹਾਂ ਆਪਾਂ। ਅਤੇ ਜਦੋਂ ਸ਼ਿਕਾਰ ਖੇਡਣ ਚਲੇ ਗਏ, ਰਾਜੇ ਨੇ ਘੋੜੀਆਂ ਮੰਗਾ ਲਈਆਂ। ਕਹਿੰਦਾ ਮੈਂ ਘੋੜੀ ਘੂੜੀ 'ਤੇ ਤਾਂ ਨਹੀਂ ਬਹਿੰਦਾ ਹੈਗਾ, ਮੈਨੂੰ ਤਾਂ ਊਠ ਆਉਂਦਾ, ਘੋੜੀ 'ਤੇ ਨਹੀਂ ਬਹਿੰਦਾ। ਕਹਿੰਦਾ ਯਾਰ ਤੈਨੂੰ ਘੋੜੀ ਅਸੀਂ ਠੰਡੀ ਜਿਹੀ ਲੈ ਕੇ ਦੇ ਦਾਂਗੇ ਜਿਹੜੀ ਨਹੀਂ ਉਹ ਕਰੂ। ਕਹਿੰਦਾ ਨਹੀਂ ਮੈਨੂੰ ਸਿੱਟ ਦੂ ਜਾਂ ਉਹ। ਕਹਿੰਦਾ ਨਹੀਂ ਤੂੰ ਚੱਲ ਸਾਡੇ ਨਾਲ। ਭਾਈ ਉਹਨੂੰ ਘੋੜੀ 'ਤੇ ਸ਼ਿਕਾਰ ਕਰਨ ਲੈ ਗਏ। ਸਿਪਾਹੀਆਂ ਨੇ ਆਪਦੇ ਤੀਰ ਤੂਰ ਕਿਰਪਾਨਾਂ ਚੱਕ ਲਈਆਂ, ਜੱਟ ਨੇ ਉਹੀ ਆਪਦੀ ਕੁਹਾੜੀ ਚੱਕ ਲਈ। ਕਹਿੰਦਾ ਯਾਰ ਕੁਹਾੜੀ ਨਾਲ ਕੀ ਹੋਊ, ਤੂੰ ਚੱਕਣਾ ਹਥਿਆਰ ਵਧੀਆ ਲੈ। ਕਹਿੰਦਾ ਜ਼ਿਮੀਂਦਾਰਾਂ ਦੇ ਜਿਹੜੀ ਚੀਜ਼ ਆਈ ਮੇਰੇ ਹੱਥ ਲੱਗੀ ਹੋਈ ਮੈਂ ਤਾਂ ਉਹੀ ਲੈ ਕੇ ਜਾਊਂਗਾ। ਅਤੇ ਭਾਈ ਉਹ ਕੁਹਾੜੀ ਲੈ ਚੱਲਿਆ। ਜਦੋਂ ਜੰਗਲ 'ਚ ਚਲੇ ਗਏ। ਜੰਗਲ 'ਚ ਜਾਣ ਸਾਰ ਉਹਨਾਂ ਨੂੰ ਸ਼ੇਰ ਟੱਕਰ ਗਿਆ ਤੇ ਉਹ ਸ਼ੇਰ ਸੀ ਵੱਡਾ। ਤੇ ਜਦੋਂ ਸ਼ੇਰ ਟੱਕਰਿਆ ਹੋਇਆ ਤਾਂ ਜੱਟ ਤਾਂ ਲੱਗ ਕੇ ਦਰਖਤ ਨਾਲ ਖੜ੍ਹ ਗਿਆ। ਕਹਿੰਦਾ ਮਾਰੋ ਗੋਲੀ, ਕਹਿੰਦਾ ਸਾਡੇ ਤਾਂ ਗੋਲੀ ਚੱਲਦੇ ਨਹੀਂ, ਕੰਮ ਕੰਮਣ ਲੱਗ ਗਏ। ਕਹਿੰਦਾ ਜ਼ਿਮੀਂਦਾਰ ਹੁਸ਼ਿਆਰ ਸੀਗਾ, ਤੇਜ਼ ਸੀਗਾ, ਉਹਨੇ ਘੋੜੀ ਵੱਡੇ ਸਾਰੇ ਦਰਖਤ ਨਾਲ ਲਾ ਕੇ ਖੜ੍ਹ ਗਿਆ। ਤੇ ਜਦੋਂ ਸ਼ੇਰ ਕੋਲੇ ਆਉਣ ਲੱਗਿਆ ਗਾਹਾਂ ਉਹਨੂੰ ਬੰਦੇ ਦਿਖਣ ਲੱਗਿਆ, ਆਪ ਉਹਲੇ ਖੜ੍ਹ ਗਿਆ। ਉਹਨੇ ਸਿਰ 'ਚ ਜੋੜ ਕੇ ਕੁਹਾੜੀ ਠੋਕੀ, ਸ਼ੇਰ ਮਰ ਗਿਆ ਥਾਈਂ। ਰਾਜੇ ਲਵੇ ਬੱਲੇ ਬੱਲੇ ਹੋ ਗਈ। ਕਹਿੰਦਾ ਹਾਂ ਵੀ ਹਾਂ, ਤੇਰੀ ਤਾਂ ਕੰਮ ਤੇਰਾ ਵਧੀਆ ਹੈਗਾ, ਠੀਕ ਆ। ਤੇ ਰਾਜੇ ਨੂੰ ਸ਼ਾਬਾਸ਼ ਦਿੱਤੀ। ਫਿਰ ਰਾਜੇ ਨੂੰ ਕਹਿੰਦਾ ਮੈਂ ਵੀ ਜਿਹੜੇ ਜੱਟਾਂ ਦੇ ਕੰਮ ਨੇ ਉਹ ਜੱਟਾਂ ਤੋਂ ਹੀ ਲੋਟ ਆਉਂਦੇ ਨੇ, ਵੀ ਹੋਰ ਕਿਸੇ ਤੋਂ ਲੋਟ ਨਹੀਂ ਆਉਂਦੇ। ਵੀ ਉਹਨੇ ਉਦਾਹਰਨ ਵਜੋਂ ਦੱਸੀ ਗੱਲ। ਤੇ ਜਦੋਂ ਉਹ ਭਈ ਰਾਜੇ ਨੂੰ ਕਹਿੰਦਾ ਦੋ ਚਾਰ ਦਿਨਾਂ ਬਾਅਦ ਕਹਿੰਦਾ ਮੈਨੂੰ ਛੁੱਟੀ ਦੇ ਦਿਓ ਜੀ, ਮੈਂ ਪਿੰਡ ਜਾਣਾ। ਪਿੰਡ ਵਗ ਗਿਆ, ਘਰ ਵਾਲੀ ਨੂੰ ਬਾਲ ਬੱਚਿਆਂ ਬਾਰੇ ਪੁੱਛਿਆ, ਕਹਿੰਦੀ ਆਪਣੀ ਤਾਂ ਜ਼ਿੰਦਗੀ ਸੁਧਰ ਗਈ। ਕਹਿੰਦਾ ਕੀ ਗੱਲ ਹੋ ਗਈ? ਕਹਿੰਦੀ ਤੇਰੇ ਤੂੰ ਜੇ ਕੋਈ ਮੇਰੇ ਨਾਲ ਗਹਾਰਿਆਂ ਪਾਥੀਆਂ ਪਿੱਛੇ ਲੜਦੀ ਆ, ਕਹਿੰਦੀ ਮੈਂ ਕਹਿੰਦਾ ਚੁੱਪ ਕਰਕੇ ਬਹਿ ਜਾ, ਮੇਰਾ ਬੰਦਾ ਤਾਂ ਰਾਜੇ ਦਾ ਮੁਲਾਜ਼ਮ ਆ, ਦੇਖ ਲੈ ਤੈਨੂੰ ਹੁਣ ਫੜਾ ਦੂੰ। ਕਹਿੰਦੀ ਹੁਣ ਤਾਂ ਗਹਾਰਿਆਂ ਵਾਲੀ ਦੋ ਗਿੱਠ ਪਿੱਛੇ ਰੱਖਦੀ ਆ, ਕਹਿੰਦੀ ਅੱਗੇ ਤਾਂ ਗਹਾਰਿਆਂ ਪਾਥੀਆਂ ਪਿੱਛੇ ਹੀ ਆਪਾਂ ਲੜੀ ਜਾਂਦੇ ਹੁੰਦੇ ਸੀਗੇ। ਤੇ ਇਹ ਗੱਲ ਆ ਬਈ ਜਦੋਂ ਕੋਈ ਬੰਦਾ ਵਧੀਆ ਪੋਸਟ 'ਤੇ ਹੋ ਜਾਂਦਾ ਤਾਂ ਉਹਦੀ ਬੁੱਕਤ ਵੀ ਵੱਧ ਜਾਂਦੀ ਹੈ। ਤੇ ਜ਼ਿਮੀਂਦਾਰਾਂ ਦੇ ਕੰਮ ਜ਼ਿਮੀਂਦਾਰਾਂ ਤੋਂ ਹੀ ਲੋਟ ਆਉਂਦੇ। ਇਹ ਸੀ ਤੁਹਾਨੂੰ ਦੱਸਿਆ ਸੀ ਮੈਂ ਗੱਲ ਵੀ ਅਸੀਂ ਤਾਂ ਉੱਠਦੇ ਹਾਂ ਤੜਕਿਓਂ, ਸੰਨੀਆਂ ਕਰ ਲਈਆਂ, ਧਾਰਾਂ ਕੱਢ ਲਈਆਂ, ਆਥਣਿਓਂ ਦੁਪਹਿਰਿਓਂ ਫੇਰ ਸੰਨੀਆਂ ਕਰ ਲਈਆਂ, ਧਾਰਾਂ ਕੱਢ ਲਈਆਂ, ਹੱਥ ਤਾਂ ਇਹੀ ਕੰਮ ਲੋਟ ਆਉਂਦੇ। ਇਹ ਜ਼ਿਮੀਂਦਾਰਾਂ ਦੇ ਕਰਨ ਵਾਲੀ ਆ, ਜੇ ਕੋਈ ਕਹੇ ਵੀ ਹੋਰ ਪੰਗਾ ਲੈ ਕੇ ਲੋਟ ਕਰ ਲੂ, ਛੇਤੀ ਨਹੀਂ ਲੋਟ ਆਉਂਦਾ ਬਈ। ਠੀਕ ਆ ਬਈ, ਧੰਨਵਾਦ।